I'm not that smart. नंद्योन को पडदेवम पुजाय को रघुश पड भरा दिया साहब सामने देखो पाजी मना एक मिनट आईया फोटो दिस के मैं पहले कर बोला okay. ना तो कर लान हां फान जल्दी जल्दी सनी साहब सिग्गो अब बोलियावर कर लेंगे अंदरली बहुत इंपॉर्टेंट जल्दी की ना अब सिग्गो कैसे हो सब व्हाट इज योर नेम सर ਆਪਰਾ ਸੋਨ ਲਈ ਸਾਨੂੰ ਤਰ੍ਹਾਂ ਜਹੁਰਾ ਰਹੇ ਆ ਲਲੋ ਲਲੋ ਸੁਰੇਂਦਰ ਸਿੰਘ ਬਸਨੀ ਨੇ ਕਿਹਾ ਹੋਰ ਅਮਰਜੀਤ ਤੇ ਰਮਨਦੀਪ ਦੇ ਕੋਲੋਂ ਸਰ ਤੋਂ ਦਾ ਇੱਕ ਬਹੁਤ ਰਮਨਦੀਪ ਕੋਲੋਂ ਆ ਜੀ ਬਣਾ ਇੱਕ ਮਿੰਟ ਫੋਟੋ ਬਣਾ ਲੀਆ ਹਾਂਜੀ ਸਰ ਕੀ ਮਾ ਹੁੰਦਾ ਜੀ ਇਹ ਕੇ ਜੀ ਬੀਤੀ 12 ਤਰੀਕ ਤੋਂ ਨੇ ਕੁਦਰਤ ਦੇ ਕਾਰੋਬਾਰੀ ਨੂੰ ਲਗਾਤਾਰ ਜਿਹੜੀ ਐਕਸਟਰੈਕਸ਼ਨ ਕਾਲਸ ਆ ਰਹੀਆਂ ਸੀਗੀਆਂ ਤੇ ਵਰਚੁਅਲ ਨੰਬਰ ਤੋਂ ਕਾਲਸ ਆ ਰਹੀਆਂ ਸੀਗੀਆਂ ਔਰ ਉਹਨਾਂ ਕੋਲੋਂ ਫਰौती ਮੰਗੀ ਜਾ ਰਹੀ ਸੀ ਕਿ 50 ਲੱਖ ਰੁਪਏ ਦੀ ਤੇ ਜਿਸ ਸਬੰਧ ਦੇ ਵਿੱਚ ਜਿਹੜਾ ਐਫ ਆਰ ਨੰਬਰ 64 ਦਰਜ ਕਰਕੇ ਤੇ ਉਹਦੀ ਜਿਹੜੀ ਤਤਤੀਸ਼ ਅਮਲ ਵਿੱਚ ਲਿਆਂਦੀ ਤੇ ਉਹਦੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਦੇ ਸਤੇ ਜਿਹੜਾ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜੇ ਚਾਰ ਬੰਦੇ ਜਿਹੜੇ ਚ ਨਾਮਜ਼ਦ ਕੀਤੇ ਗਏ ਜਿਹਦੇ ਵਿੱਚ ਕੇ ਦੋ ਬੰਦੇ ਜਿਹੜਾ ਦਾ ਮਾਸਟਰ ਮਾਈਂਡ ਜਿਹੜਾ ਵਾ ਉਹ ਸੁਜਿੰਦਰ ਸਿੰਘ ਉਰਫ ਸਨੀ son of ਅਮਰਜੀਤ ਸਿੰਘ ਇਹ ਨਵਾਂ ਪਿੰਡ ਦੋਨੇਵਾਲ ਪੈਂਦਾ ਹੈ ਖਾਣੇ ਲੋਈਆਂ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਹੈ ਤੇ ਇਸ ਵੇਲੇ ਇਹ ਇੰਗਲੈਂਡ ਯੂਕੇ ਹੈ ਇਹ ਮੇਨ ਮਾਸਟਰਮਾਈਂਡ ਇਹ ਬੰਦਾ ਸੀਗਾ ਇਹਨੇ ਇੱਕ ਰਮਨਦੀਪ ਸਿੰਘ ਜਿਹੜਾ ਇਹਦਾ ਰਿਸ਼ਤੇਦਾਰੀ ਹੈਗਾ ਵਾ ਇੱਥੇ ਪੁਰੇਵਾਲ ਕਲੋਨੀ ਨਕੋਦਰ ਦਾ ਉਹਦੇ ਨਾਲ ਰਲ ਕੇ ਇੱਕ ਛੜੇੰਤਰ ਰਚਿਆ ਔਰ ਜਿਹੜੀ ਐਕਸਟਰੈਕਸ਼ਨ ਕਾਲ ਕਰ ਰਹੇ ਸੀਗੇ ਇੱਥੇ ਦੇ ਕਾਰੋਬਾਰੀ ਨੂੰ ਤੇ ਇੱਥੇ ਦੇ ਉਹਦੇ ਜਿਹੜੇ ਗਰਾਊਂਡ ਲੈਵਲ ਦੇ ਹੈਂਡਲਰ ਹੈ ਇੱਥੇ ਇੱਕ ਅਦਿੱਤ્ય ਨਾਂ ਦਾ ਅਦਿੱਤ્ય رائے ਉਰਫ ਮਨੀਸ਼ਾ ਮੁੰਡਾ ਰਨ ਰੇਸ਼ ਕੁਮਾਰ ਦਾ ਮੁੰਡਾ ਹੈ ਇਹ ਪੂਰੇ ਵਾਲ ਕਲੋਨੀ ਦਾ ਹੈ ਇਹ ਆਪਸ ਦੇ ਵਿੱਚ ਇਕੱਠੇ ਕਬੱਡੀ ਖੇលਦੇ ਰਹੇ ਰਮਨਦੀਪ ਤੇ ਇਹ ਇਹ ਇਸ ਕਰਕੇ ਇਹਦੇ ਜਾਣਕਾਰ ਸੀਗੇ ਉਹਦੇ ਨਾਲ ਇਹਦਾ ਜਿਹੜਾ ਕੰਟੈਕਟ ਸੀ ਟੈਲੀਫੋਨਿਕਲੀ ਇਹਨੇ ਉਹਦੇ ਕੋਲੋਂ ਇਹਦੀ ਰੈਕੀ ਕਰਵਾ ਕੇ ਸਾਰਾ ਤੇ ਦੂਜਾ ਜਿਹੜਾ ਪੈਸੇ ਲੈਣ ਦਾ ਜਿਹੜਾ ਉਹ ਬਣਾਇਆ ਸੀਗਾ ਬਟ ਉਹ ਜਿਹੜੀ ਸਾਡੀ ਟੀਮਸ ਜਿਹੜੀਆਂ ਇਹਨਾਂ ਨੇ ਜਿਹੜੇ ਦੋ ਬੰਦੇ ਇਹਨਾਂ ਦੇ ਜਿਹੜੇ ਆਦਿੱਤ્ય ਅਤੇ ਜਿਹੜਾ ਦੂਸਰਾ ਸਹਿਮ ਸੀਗਾ ਇਹ ਸਹਿਮ ਵੀ ਨਕੌਦਰ ਤੇ ਰਹਿਣ ਵਾਲਾ ਸੁੰਦਰਨਗਰ ਦਾ ਇਹਨਾਂ ਦੋਨਾਂ ਨੂੰ ਜਿਹੜਾ ਅਰੈਸਟ ਕਰ ਲਿਆ ਔਰ ਇਹਨਾਂ ਨੇ ਅਦਿੱਤਿਏ ਨੇ ਇਹ ਵੀ ਦੱਸਿਆ ਕਿ ਇਹਦੇ ਕੋਲੋਂ ਜਿਹੜੀਆਂ ਲੋਈਆਂ ਥਾਣੇ ਦੇ ਵਿੱਚ ਵੀ ਦੋ ਪਰਚੇ ਆਲਰੇਡੀ ਦਰਜ ਹੈ 64 ਨੰਬਰ ਐਫ ਆਈ ਆਰ ਹੈ 64/25 ਐਫ ਆਈ ਆਰ ਹੈ ਇਹਦੇ ਵਿੱਚ ਉੱਥੇ ਸ਼ਾਮ ਜੁਵਲਰਸ ਦੇ ਨਾਮ ਤੇ ਨਰਿੰਦਰਪਾਲ ਉਹਦੀ ਰੈਕੀ ਵੀ ਇਹਨਾਂ ਨੇ ਜਿਹੜੀ ਹੈ ਉਹਦੇ ਥਰੂ ਥਰੂ ਵੀ ਰੈਕੀ ਵੀ ਕਰਵਾਈ ਸੀ ਔਰ ਉਹਦੇ ਕੋਲੋਂ ਵੀ 30 ਲੱਖ ਰੁਪਏ ਦੀ ਜਿਹੜੀ ਹੈ ਐਕਸਟਰੈਕਸ਼ਨ ਜਿਹੜੀ ਹੈ ਮਨੀ ਜਿਹੜੀ ਉਹ ਵੀ ਡਿਮਾਂਡ ਕੀਤੀ ਸੀਗੀ ਤੇ ਇਸ ਤੋਂ ਇਲਾਵਾ ਇੱਕ ਹੋਰ ਇਹਨਾਂ ਨੇ ਇੱਕ ਪੈਟਰੋਲ ਪੰਪ ਮਾਲਕਾ ਰਜਵੰਤ ਰਜਵੰਤ ਸਿੰਘ ਹੈਗਾ ਵਾ ਇਹਦੇ ਬੇਟੇ ਨੂੰ ਵੀ ਜਿਹੜਾ 2 ਕਰੋੜ ਰੁਪਏ ਦੀ ਜਿਹੜੀ ਇਹ ਫਰੋਤੀ ਜਿਹੜੀ ਹੈ ਇਹ ਡਿਮਾਂਡ ਕਰ ਰਹੇ ਸੀਗੇ ਜਿਹੜੀ ਜਿਹੜੀ ਪੈਟਰੋਲ ਪੰਪ ਦੀ ਗੱਲ ਕਰ ਰਹੇ ਹੋ ਕਿੱਥੇ ਦਾ ਸੀ ਇਹ ਵੀ ਲੋਹਿਆਂ ਦਾ ਸੀਗਾ ਜੀ ਇਹ ਪੈਟਰੋਲ ਪੰਪ ਜਿਹੜਾ ਲੋਹਿਆਂ ਦਾ ਹੀ ਹੈ ਔਰ ਇਹ ਰਹਿਣ ਵਾਲੇ ਜਿਹੜਾ ਨਵਾਂ ਪਿੰਡ ਗੋਲੇਵਾਲ ਦਾ ਹੀ ਹੈ ਜਿਹੜਾ ਪੈਟਰੋਲ ਪੰਪ ਦਾ ਮਾਲਕ ਹੈ ਉਧਰ ਵਪਾਰੀ ਨੂੰ ਤਾਂ ਧਮਕੀਆਂ ਦੇ ਦੇ ਸੀ ਜਾਂ ਫਰੋਤੀ ਮੰਗਣ ਦੇ ਕਰਦੇ ਸੀ ਕਦੋਂ ਤੋਂ ਮੰਗਨੇ ਆ ਰਹੇ ਇਹ 12 ਜੂਨ ਤੋਂ ਐਸੀ ਪਹਿਲੀ ਕਾਲ ਨੂੰ ਜਿਹੜੀ ਹੈ 12 ਜੂਨ ਨੂੰ ਆਈ ਸੀਗੀ ਔਰ ਉਸ ਤੋਂ ਬਾਅਦ ਲਗਾਤਾਰ ਇਹਨੂੰ ਜਿਹੜਾ ਟੈਲੀਫੋਨਿਕ ਉਹ ਸੀ ਇਹ ਪਹਿਲੇ 50 ਲੱਖ ਦੀ ਮੰਗੀ ਸੀ ਬਾਅਦ ਚ ਇਹਨਾਂ ਦਾ ਜਿਹੜਾ ਸੌਦਾ ਜਿਹੜਾ 10 ਲੱਖ ਰੁਪਏ ਦੇ ਵਿੱਚ ਤੈ ਹੋ ਗਿਆ ਸੀਗਾ ਸਰ ਕੁਛ ਦਿੱਤਾ ਵੀ ਸੀ ਇਸ ਨੂੰ ਉਹ ਦੇਣਾ ਸੀਗਾ ਨਹੀਂ ਹਜੇ ਦਿੱਤਾ ਨਹੀਂ ਸੀ ਜੀ ਇਹੋ ਹੀ ਜਿਹੜੀ ਇਹੋ ਹੀ ਜਿਹੜੇ ਆਪਣੇ ਪੈਸੇ ਦਾ ਜਿਹੜਾ 10 ਲੱਖ ਰੁਪਇਆ ਲੈਣ ਵਾਸਤੇ ਜਿਹੜੇ ਇਹ ਬੰਦੇ ਆ ਰਹੇ ਸੀਗੇ ਜਿਹੜੇ ਆਏ ਸੀਗੇ ਜਿਨ੍ਹਾਂ ਦੇ ਵਿੱਚੋਂ ਕਿ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਅਦਿੱਤਿਆਂ ਨੂੰ ਜਿਹੜਾ ਫਰੋਦੀ ਦੀ ਰਕਮ ਲੈਣ ਆਇਆ ਉਸ ਲਈ ਇਹਨੂੰ ਰੈਸਟ ਕੀਤਾ ਗਿਆ ਸਰ ਜਿਹੜੇ ਬਾਹਰ ਜਿਹੜੇ ਬਿਜੇ ਲਈ ਮਾਸਟਰ ਮਾਈਂਡ ਆ ਕੋਈ ਨਾ ਕੋਈ ਇੰਟਰਨਲ ਉਹਨਾਂ ਨਾਲ ਤੇ ਕੀ ਕਾਰਵਾਈ ਹੋਏ ਹਾਂ ਬਿਲਕੁਲ ਜੀ ਉਹਨਾਂ ਦਾ ਉਹਨਾਂ ਦਾ ਅਸੀਂ ਉਹਨਾਂ ਦਾ ਅਸੀਂ ਸਾਰਾ ਲੀਗਲ ਪ੍ਰੋਸੈਸ ਚਲਾ ਕੇ ਜੇ ਕੋਈ ਇਹਦੇ ਚ ਹੋਰ ਕਿਸੇ ਦੀ ਇਨਵੋਲਵਮੈਂਟ ਆਈ ਤੇ ਉਹਨੂੰ ਵੀ ਬੁੱਕ ਕੀਤਾ ਜਾਏਗਾ ਔਰ ਜਿਹੜਾ ਇਹਨਾਂ ਦੇ ਵਿੱਚ ਜਿਹੜਾ ਵੈ ਇਹਨਾਂ ਦਾ ਜਿਹੜਾ ਇਹ ਜਿਹੜਾ ਹੈਗਾ ਇਹ ਸਨੀ ਹੈ ਜੀ ਤੇ ਸਨੀ ਜਿਹੜਾ ਹੈਗਾ ਵੈ ਜਿਹੜਾ ਸੁਖਜਿੰਦਰ ਸਨੀ ਹੈ ਨਵਾਪਿੰਡ ਦੋਨੇਵਾਲ ਦਾ ਇਹ ਉਹਦੀ ਇੱਕ ਹੈਗੀ ਆ ਔਰ ਇਹੋ ਜਿਹੜਾ ਵੈ ਇਸ ਇਲਾਕੇ ਦੇ ਵਿੱਚ ਜਿਹੜਾ ਵੈ ਪ੍ਰੋਫਾਈਲ ਦੇ 10 ਕੇਸ ਦਾ ਟਰੇਸ ਹੋ ਗਿਆ ਉਹਨੇ ਔਨ ਰਿਮਾਂਡ ਹੈ ਅਸੀਂ ਹੋਰ ਵੀ ਦਵਾਈ ਨਾ ਪਰਚੇਸ ਕਰਾਂਗੇ ਔਰ ਆਪਣਾ ਕਿਹੜਾ ਹੈ ਟੈਕਨੀਕਲੀ ਦੇਖ ਕੇ ਵੀ ਹੋਰ ਕਿਹੜੇ ਕਿਹੜੇ ਬੰਦੇ ਨੇ ਉਹਨਾਂ ਨੇ ਟੱਚ ਕੀਤਾ ਵਾ ਹੋਰ ਵੀ ਜਿਹੜੇ ਕੇਸ ਸੋਲਵ ਹੋਣ ਦੀ ਆਸ ਹੈ ਸਾਨੂੰ ਇਹਨਾਂ ਨੇ ਕਿਸੇ ਕੋਈ ਕਿਹੜੇ ਬੰਦੇ ਕੋਲ ਚੁਪੇ ਤੱਕ ਇਹ ਇਹ ਦੂਸਰਾ ਜਿਹੜਾ ਰਮਨਦੀਪ ਹੈ ਜਿਹੜਾ ਨਗਉਧਰ ਦਾ ਹੀ ਰਹਿਣ ਵਾਲਾ ਇਹ ਫਰੋਤੀ ਉਹ ਵੀ ਲੈ ਚੁੱਕੇ ਕਈ ਬੰਦੇ ਨਹੀਂ ਇਹ ਤਾਂ ਉਹਨਾਂ ਨੇ ਡਿਮਾਂਡ ਕੀਤੀ ਸੀ ਜਿਹੜੇ ਕੋਈ ਲੈ ਚੁੱਕੇ ਆ ਉਹ ਅਜੇ ਤੱਕ ਐਸਐਚ ਸਾਡੇ ਸਾਹਮਣੇ ਕੋਈ ਆਇਆ ਨਹੀਂਗਾ ਉਹ ਵੀ ਅਸੀਂ ਸਾਰਾ ਵੈਰੀਫਾਈ ਕਰਾਂਗੇ ਫੋਨਸ ਤੋਂ ਦੂਜਾ ਟੈਕਨੀਕਲੀ ਤੇ ਹੋਰ ਜੇ ਸਾਡੇ ਕੋਲ ਕੋਈ ਆਏਗਾ ਦੂਰਿੰਗ ਤਫਤੀਸ਼ ਤੇ ਉਹ ਵੀ ਸਾਰਾ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ ਇਹ ਇਫਰਾਤੀ ਕਿਸ ਤਰ੍ਹਾਂ ਮੰਗਦੇ ਸੀਗੇ ਕੋਈ WhatsApp ਕਾਲ ਵਗੈਰਾ ਕਰਦੇ ਸੀਗੇ ਇਸ ਤਰ੍ਹਾਂ ਕਰਦੇ ਸੀਗੇ ਤੇ WhatsApp WhatsApp ਕਾਲ ਕਰਕੇ ਅਗਲੇ ਨੂੰ ਬੰਦੇ ਨੂੰ ਡਰਾਉਂਦੇ ਸੀਗੇ ਕੌਸ਼ਲ ਗੈਂਗ ਦੇ ਨਾਂ ਤੇ ਕੌਸ਼ਲ ਗੈਂਗ ਦੇ ਨਾਂ ਤੇ ਜਿਹੜਾ ਵਾ ਇਹ ਇਫਰਾਤੀ ਮੰਗਦੇ ਸੀਗੇ ਕਿ ਅਸੀਂ ਕੌਸ਼ਲ ਗੈਂਗ ਤੋਂ ਬੋਲ ਰਹੇ ਹਾਂ ਔਰ ਹਿੰਦੀ ਚ ਮਤਲਬ ਆਪਣੇ ਜਿਹੜੀਆਂ ਕਨਵਰਸੇਸ਼ਨ ਕਰਦੇ ਸੀਗੇ ਅਗਲੇ ਬੰਦੇ ਨਾਲ ਤਾਂ ਕਿ ਉਹਨੂੰ ਲੱਗੇ ਕਿ ਵਾਕਈ ਸ਼ਾਇਦ ਉਧਰਲੇ ਕੋਈ ਹਰਿਆਣਵੀ ਜਾਂ ਦੂਜੇ ਬੰਦੇ ਜਿਹੜੇ ਆ ਸਰ ਕਹਿੰਦੇ ਕੀ ਸੀ ਜਦੋਂ ਫਰੋਦੀ ਨਾਲ ਦੇ ਸੀ ਕੀ ਧਮਕੀ ਦਿੰਦੇ ਸੀ ਕਿ ਸੀ ਧਮਕੀ ਨਹੀਂ ਉਹ ਹੀ ਦਿੰਦੇ ਸੀ ਵੀ ਤੇਰੇ ਕੋਲੋਂ ਅਸੀਂ ਜਿਹੜਾ 50 ਲੱਖ ਰੁਪਈਆ ਲੈਣਾ ਤੇ ਜੇ 50 ਲੱਖ ਰੁਪਈਆ ਦੇਵੇਂਗਾ ਸਾਨੂੰ ਠੀਕ ਆ ਨਹੀਂ ਤਾਂ ਸਾਨੂੰ ਪਤਾ ਵਾ ਤੇ ਤੇਰਾ ਜਿਹੜਾ ਕੌਣ ਕੌਣ ਤੇਰੇ ਪਰਿਵਾਰ ਚ ਕੌਣ ਕੌਣ ਆ ਤੇਰੇ ਪਰਿਵਾਰ ਬਾਰੇ ਸਾਨੂੰ ਪਤਾ ਹੈ ਤੇਰੀ ਸ਼ਾਪਸ ਇੱਥੇ ਆ ਤੇਰਾ ਘਰ ਕਿੱਥੇ ਆ ਉੱਥੇ ਤੁਸੀਂ ਖੇਡਣ ਕਿੱਥੇ ਜਾਂਦੇ ਹੋ ਸਾਨੂੰ ਸਰ ਹਰ ਚੀਜ਼ ਦਾ ਪਤਾ ਹੈ ਮਤਲਬ ਅਗਲੇ ਬੰਦੇ ਨੂੰ ਇਹ ਜਿਹੜਾ ਸਾਈਕੋਲੋਜੀਕਲੀ ਉਹਨੂੰ ਉੱਤੇ ਪ੍ਰਭਾਵ ਪਾਉਂਦੇ ਸੀ ਵੀ ਸਾਨੂੰ ਤੇਰੀਆਂ ਸਾਰੀਆਂ ਚੀਜ਼ਾਂ ਦਾ ਪਤਾ ਹੈ ਅਸੀਂ ਕਿਤੇ ਵੀ ਤੇਰੇ ਸਰ ਜਿਹੜੇ ਇਦਾਂ ਦੀਆਂ ਹਰਕਤਾਂ ਕਰਦੇ ਉਹਨਾਂ ਨੂੰ ਕੀ ਕਹਿਣਾ ਪਵੇ ਬਿਲਕੁਲ ਆਪਣੀਆਂ ਹਰਕਤਾਂ ਤੋਂ ਬਾਝਾਂਣ ਅਦਰਵਾਈਜ਼ ਸਟ੍ਰਿਕਟ ਤਰੀਕੇ ਦੇ ਨਾਲ ਉਹਨਾਂ ਨਾਲ ਨਿਠਿਆ ਜਾਏਗਾ ਔਰ ਇਹ ਜਿਹੜਾ ਵਹ ਇਹ ਇਹਦਾ ਅੰਤ ਮਾੜਾ ਹੀ ਹੁੰਦਾ ਹੈ ਕਦੇ ਨਾ ਕਦੇ ਫੜੇ ਹੀ ਜਾਂਦੇ ਆ ਕਿਉਂਕਿ ਇਹਨੇ ਆ ਜਿਹੜੀ ਇਹ ਪਹਿਲੀ ਫਰੋਤੀ ਜਿਹੜੀ ਇਹਨੇ ਦਿੱਤੀ ਸੀ ਉਹ 2024 ਦੇ ਵਿੱਚ ਦਿੱਤੀ ਸੀ ਜਿਸ ਸਬੰਧ ਦੇ ਵਿੱਚ ਐਫਆਰ ਨੰਬਰ 85 17 10 24 ਦਾ ਦਰਜਾ ਹੈ ਯਾਨੀ ਕਿ ਆਲਮੋਸਟ ਤੁਸੀਂ ਲਾ ਲਓ ਭਈ 7-8 ਮਹੀਨੇ ਜਿਹੜੇ ਆ ਉਹ ਬੀਤ ਚੁੱਕੇ ਆ 7-8 ਮਹੀਨੇ 8 ਮਹੀਨੇ ਪਹਿਲਾਂ ਇਹਨੇ 8 ਮਹੀਨੇ ਪਹਿਲਾਂ ਇਹਨੇ ਦਿੱਤੀ ਸੀਗੀ ਬਟ ਉਹ ਵੀ ਕੇਸ ਸਟੇਸ ਹੋ ਗਿਆ ਔਰ ਆ ਪਿਛਲੇ 5ਵੇਂ ਮਹੀਨੇ ਨੇ ਜਿਹੜਾ ਲੋਹਿਆਂ ਦਾ ਇੱਕ ਹੋਰ ਜਿਹੜਾ ਸਨਿਆਰਾ ਉਹਨੂੰ ਦਿੱਤੀ ਸੀਗੀ ਉਹਦੇ ਬਾਰੇ ਵੀ ਕਲੀਅਰ ਹੋ ਗਿਆ ਹੁਣੇ ਔਰ ਜਿਹੜਾ ਤੀਸਰਾ ਹੈ ਸਾਡਾ ਕੇਸ ਸੋ ਇਹਨਾਂ ਦੋ ਜਣਿਆਂ ਤੇ ਪਹਿਲੇ ਵੀ ਕੋਈ ਮੌਬਲੀ ਕਰ ਚ ਜਿਹੜਾ ਜਿਹੜਾ ਸਨੀ ਹੈਗਾ ਵਾ ਸੁਖਵਿੰਦਰ ਸਨੀ ਇਹਦੇ ਤੇ ਅੱਗੇ ਜਿਹੜੇ ਖਵਾ ਖਾਂ ਕਰਨ ਦੇ ਚ ਪੰਜ ਛੇ ਕੇਸ ਦਰਜ ਹੈਗੇ ਆ ਸੁਖਵਿੰਦਰ ਸਨੀ ਤੇ ਦੂਸਰੇ ਤੇ ਦੂਸਰੇ ਦਾ ਜਿਵੇਂ ਰਿਕਾਰਡ ਚੈੱਕ ਕੀਤਾ ਨਿਕਾ ਉਸੇ ਕਰ ਰਹੇ ਆ ਉਹਦਾ ਦੇਖ ਰਹੇ ਆ ਕਿ ਉਹਦਾ ਕੀ ਕ੍ਰਿਮੀਨਲ ਬੈਕਗ੍ਰਾਉਂਡ ਆ ਬਟ ਸੁਖਵਿੰਦਰ ਸਣੀ ਦਾ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਸਾਹਮਣੇ ਆਇਆ ਜਿਹੜੇ ਪੜ੍ਹ ਗਿਆ ਕਿ ਇਹਨਾਂ ਕੋਈ ਲਾਲਚ ਕੋਈ ਨਹੀਂ ਦਾ ਗ੍ਰੈਂਡ ਵੀ ਹੈ ਨਹੀਂ ਇਹਨਾਂ ਨੂੰ ਜਿਹੜਾ 10 ਲੱਖ ਰੁਪਈਆ ਸੀਗਾ ਉਹਦੇ ਵਿੱਚੋਂ 2 ਲੱਖ ਰੁਪਈਆ ਇਹਨਾਂ ਨੂੰ ਮਿਲਣਾ ਸੀ ਜਿਹੜਾ ਇਹਨਾਂ ਨੇ ਲੈਣਾ ਸੀਗਾ ਤੇ ਬਾਕੀ ਜਿਹੜਾ 8 ਲੱਖ ਰੁਪਈਆ ਉਹ ਉਹਨਾਂ ਨੂੰ ਬਾਹਰ ਭੇਜਣਾ ਸੀਗਾ ਨਹੀਂ ਹਜੇ ਹਾਲ ਦੀ ਘੜੀ ਜਿਹੜਾ ਸਾਡੇ ਕੋਲ ਹੈ ਹੋਰ ਕੋਈ ਬੰਦਾ ਸਾਹਮਣੇ ਨਹੀਂ ਆਇਆ ਹਾਲ ਦੀ ਘੜੀ ਸਿਰਫ ਇਹਨਾਂ ਵਾਰੀ ਪਤਾ ਲੱਗਾ ਬਟ ਜੇ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੇ ਇਨਵੈਸਟੀਗੇਸ਼ਨ ਚ ਕੋਈ ਹੋਰ ਆਏਗਾ ਤਾਂ ਉਹਨੂੰ ਵੀ ਬੋਕ ਕੀਤਾ ਜਾਏਗਾ ਔਰ ਤੁਹਾਡੇ ਮੱਦੇਨਜ਼ਰ ਨਹੀਂ ਮੇਰੀ ਸਟ੍ਰਿਕਟ ਜਿਹੜੀ ਹੈਗੀ ਹੈ ਵੀ ਕਿਸੇ ਨੂੰ ਵੀ ਇਹੋ ਜਿਹੀ ਕਿਸੇ ਕਾਲ ਤੋਂ ਕੋ ਡਰਨ ਦੀ ਲੋੜ ਨਹੀਂ ਗੀ ਤੇ ਅਸੀਂ ਜਿਹੜੇ ਆ ਪਹਿਲੇ ਵੀ ਦੋ ਤਿੰਨ ਕੇਸ ਟੈਸਟ ਕੀਤੇ ਆ ਇਸ ਇਸ ਕਿਸਮ ਦੇ ਠੀਕ ਹੈ ਜੀ ਇਹ ਸਿਰਫ ਸਾਨੂੰ ਇਹ ਜਿਹੜਾ ਬੰਦਾ ਡਰਦਾ ਉਹਦੇ ਕੋਲ ਹੀ ਡਰਾ ਧਮਕਾ ਕੇ ਇਹਨਾਂ ਦਾ ਹੈਗਾ ਵੀ ਅਸੀਂ ਸਾਡੇ ਫੋਨ ਤੋਂ ਬੰਦੇ ਡਰ ਜਾਣਗੇ ਔਰ ਡਰ ਕੇ ਸਾਨੂੰ ਪੈਸੇ ਦੇਣਗੇ ਇੱਥੇ ਕੁਝ ਪਿਛਲੇ ਟਾਈਮ ਜਿਹੜੇ ਕੋ ਇਨਸੀਡੈਂਸ ਹੋਏ ਆ ਉਹਨਾਂ ਨੂੰ ਵੀ ਕੋਟ ਕਰਕੇ ਉਸ ਬੰਦੇ ਨੂੰ ਸਾਈਕੋਲੋਜੀਕਲੀ ਡਰਾਉਂਦੇ ਆ ਵੀ ਪਹਿਲੇ ਵੀ ਇਦਾਂ ਹੋ ਗਿਆ ਸੀਗਾ ਠੀਕ ਹੈ ਜੀ ਸੋ ਜਿਹੜੀ ਜਿਹੜੇ ਦੋ ਜਿਹੜੇ ਬਾਹਰ ਬੈਠੇ ਰਹਮਨਦੀਪ ਸਿੰਘ ਹੋਣੀਆਂ ਇਹਨਾਂ ਦੀ ਵੀ ਮਾਮਲਾ ਦਰਜ ਹੈ ਪਹਿਲਾਂ ਕੋਈ ਬਿਲਕੁਲ ਜੀ ਮੈਂ ਸੁਖਜਿੰਦਰ ਦਾ ਦੱਸਿਆ ਜੀ ਸੁਖਜਿੰਦਰ ਤੇ ਪਹਿਲੇ 5 6 ਕੇਸ ਦਰਜ ਹੈਗੇ 5 ਜਿਹੜਾ ਸੁਖਜਿੰਦਰ ਸਣੀ ਹੈਗਾ ਵਾ ਨਾਮ ਬਨਦੋਨੇਵਾਲ ਦਾ ਇਹ ਇਹ ਰਮਨਦੀਪ ਦਾ ਜਿਹਸੀ ਵੈਰੀਫਾਈ ਕਰ ਰਹੇ ਆ ਇਹਦਾ ਵੀ ਰਮਨਦੀਪ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਾਂ ਨਹੀਂ ਹੈ